ਲਓ ਜੀ, ਟਰੈਕਟਰ ਕਾਰਾਂ ਵਾਲੇ ਵੂਫਰ ਹੀ ਵੂਫਰ ਜਿਹੜੇ ਮਰਜ਼ੀ ਤੁਸੀਂ ਵੀਰ ਤੋਂ ਲਵਾ ਸਕਦੇ ਆ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੇ 1 ਸਾਲ ਦੀ ਪੂਰੀ ਗਾਰੰਟੀ ਵਾਲੇ, ਚਾਹੇ ਵਿੱਚ ਪਾਣੀ ਵੀ ਪੈ ਜਾਵੇ, ਜਿਹੜੇ ਮਰਜ਼ੀ, ਚਾਹੇ ਕਾਰਾਂ ਵਾਲੇ ਚਾਹੇ ਟਰੈਕਟਰਾਂ ਵਾਲੇ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਮੌਜੂਦ ਆ ਜੀ। ਜਗਰਾਉਂ ਸ਼ਹਿਰ ਦੇ ਵਿੱਚ ਰਾਏਕੋਟ ਰੋਡ ਵੱਜਦਾ ਜੀ ਇਹ, ਨੀਅਰ ਅਬਾਊਟ ਰਾਏਕੋਟ ਅੱਡਾ। ਰਾਏਕੋਟ ਅੱਡਾ ਸਿਰਫ ਇੱਥੋਂ ਅੱਧੇ ਕਿੱਲੇ ਦੀ ਦੂਰੀ ਦੇ ਉੱਤੇ ਆ, ਸਿਰਫ ਅੱਧੇ ਕਿੱਲੇ ਦੀ ਦੂਰੀ ਦੇ ਉੱਤੇ। ਤੇ ਸਾਹਮਣੀ ਸਾਈਡ ਆ ਜੀ ਗੁਰਦੁਆਰਾ ਅਜੀਤ ਸਰ ਅਗਵਾੜ ਦਾ ਵਧਾਈ। ਇਹ ਆ ਜੀ ਇਧਰਲੀ ਸਾਈਡ ਰਾਏਕੋਟ ਰੋਡ, ਬੱਸੀਆ ਰਾਏਕੋਟ ਰੋਡ। ਜਗਰਾਉਂ ਸ਼ਹਿਰ ਤੋਂ ਬਾਹਰ ਬਾਹਰ ਆ ਜੀ ਰਾਏਕੋਟ ਅੱਡਾ। ਰਾਏਕੋਟ ਅੱਡੇ ਦੇ ਸਿਰਫ ਬਿਲਕੁਲ ਸਾਹਮਣੇ ਕੋਲੇ, ਬਿਲਕੁਲ ਕੋਲੇ ਨੂੰ ਆ ਜਾਂਦਾ ਪ੍ਰੀਤ ਇਲੈਕਟ੍ਰੋਨਿਕ ਸਪੀਕਰ ਵਾਲਾ ਵੀਰ। ਚਾਹੇ ਕਾਰਾਂ ਵਾਲੇ ਲਵਾ ਲਓ, ਚਾਹੇ ਟਰੈਕਟਰਾਂ ਵਾਲੇ ਵੂਫਰ ਸਪੀਕਰ, ਜਿਹੜੇ ਮਰਜ਼ੀ ਵੀਰ ਤੋਂ ਤੁਸੀਂ ਲਵਾ ਸਕਦੇ ਆ। ਫਿਰ ਵਿੱਕੀ, ਕੀ ਹਾਲ ਚਾਲ ਆ ਵੀਰੇ?
ਠੀਕ ਹੈ ਵੀਰੇ।
ਕਿੱਦਾਂ, ਠੀਕ ਠਾਕ ਹੋ?
ਸੈੱਟ ਆ ਭਰਾ।
ਤੇ ਪਹਿਲਾਂ ਤਾਂ ਵੀਰੇ ਮੁਬਾਰਕਾਂ ਵੀਰੇ, ਆਪਾਂ ਸ਼ਾਪ ਕੀਤੀ ਆਪ।
ਸੌ ਵਧਾਈਆਂ ਤੈਨੂੰ ਵੀ ਭਰਾ।
ਤੇ ਕਿੰਨੀ ਕੁ ਦੇਰ ਹੋ ਗਈ ਵੀਰੇ ਆਪ ਦੀ ਸ਼ਾਪ ਕੀਤੀ ਨੂੰ ਵੀਰੇ?
ਸਾਲ ਕੁ ਹੋ ਗਿਆ ਵੀਰੇ।
ਸਾਲ ਕੁ ਹੋ ਗਿਆ। ਤੇ ਕਿਹੜੇ ਕਿਹੜੇ ਸਿਸਟਮ ਰੱਖੇ ਹੋਏ ਆ ਆਪਣੇ ਕੋਲੇ ਵੀਰੇ?
ਸਾਰੇ ਹੈਗੇ ਵੀਰੇ, 8 ਇੰਚੀ, 10 ਇੰਚੀ, 12 ਇੰਚੀ, 15 ਇੰਚੀ, ਜਿਹੜੇ ਮਰਜ਼ੀ ਲਵਾ ਲਓ।
ਸਾਰੇ ਹੀ ਆ? 10 ਇੰਚੀ, 12 ਇੰਚੀ, ਠੀਕ ਹੈ। ਜਿਵੇਂ ਆ ਇੱਥੋਂ ਹੀ ਸ਼ੁਰੂ ਕਰ ਲਈਏ, ਜਿਵੇਂ ਹੁਣ ਆਪਣੇ ਕੋਲੇ ਪਿਆ ਆਪਣੇ ਕੋਲੇ
ਇਹ ਓਵਨ ਆ ਜਾਂਦਾ ਪਾਇਨੀਅਰ ਦਾ ਵੀਰੇ।
ਪਾਇਨੀਅਰ ਦਾ, ਸਾਰਾ ਸੈੱਟ ਪਾਇਨੀਅਰ ਦਾ ਹੈ।
ਹਾਂ,
ਤੇ ਇਹ ਜਾਣੀ ਕਿ ਇਹ ਜਗ੍ਹਾ ਵੀ ਘੱਟ ਘੇਰਦਾ ਨਾ?
ਜਗ੍ਹਾ ਘੱਟ ਕੇ ਤਾਂ ਟੇਪਰ ਚ ਆ ਇਹ, ਉੱਪਰ ਲੱਗ ਜਾਂਦਾ ਛਤਰੀ ਚ, ਛਤਰੀ ਦੇ ਨਾਲ ਲੱਗ ਗਿਆ।
ਓਕੇ, ਹਾਂ, ਉੱਪਰਲੇ ਪਾਸੇ ਲੱਗ ਜਾਵਾਂ, ਛਤਰੀ ਜਮਾ ਨਾਲ ਲੱਗ ਜਾਂਦਾ ਜਾ ਕੇ ਨਾ।
ਹਾਂ,
ਤੇ ਇਹ ਵੀਰੇ ਫਿਟਿੰਗ ਫੂਟਿੰਗ ਕਰਕੇ ਤੇ ਗਾਰੰਟੀ ਸਣੇ ਕਿੰਨੇ ਕੁ ਦਾ ਇਹ?
11,500 ਰੁਪਏ
11,500 ਦਾ ਵਿੱਚ ਫਿਟਿੰਗ ਕਰਕੇ ਤੇ ਗਾਰੰਟੀ ਵਗੈਰਾ ਵੀਰੇ ਇਹਦੀ?
ਫਿੱਟ। ਗਾਰੰਟੀ ਇਹਦੀ ਜਾਂ ਸਾਲ ਦੀ ਆ ਜਾਂਦੀ ਹੈ।
ਇਹਦੀ ਸਾਲ ਦੀ ਗਾਰੰਟੀ। ਆਪਾਂ ਆਪ ਹੀ ਤਿਆਰ ਕਰਦੇ ਆ, ਆਪਾਂ ਆਪ ਹੀ ਤਿਆਰ ਕਰਕੇ ਦਿੰਦੇ ਆ ਨਾ।
ਆਪ ਹੀ ਤਿਆਰ ਕਰਦੇ ਆ, ਆਪ ਹੀ ਤਿਆਰ ਕਰਕੇ।
ਜਿਵੇਂ ਆ ਐਂਪ ਵਗੈਰਾ ਪਿਆ ਵੀਰੇ, ਇਹ ਕਿਵੇਂ ਆ, ਇਹਨਾਂ ਦਾ ਕੀ ਸਿਸਟਮ ਆ ਵੀ ਕਿਵੇਂ ਕਿਵੇਂ ਆ ਵੀ ਕਿਵੇਂ ਉਹਨਾਂ ਨਾਲ ਹੀ ਕਿਹੜੇ ਕਿਹੜੇ
ਇਹ ਵੀਰੇ ਉਹ ਬੇਸਾਂ ਵਾਲੇ ਆ, 12 ਇੰਚੀ, 15 ਇੰਚੀ ਵਾਲੇ ਆ। 12 ਇੰਚੀ ਵਾਲੇ ਵੀ ਆ, ਵੀ 12 ਇੰਚੀ ਆ, ਉਹ ਥੱਲੇ 15 ਇੰਚੀ ਪਏ ਆ।
ਆ? 12 ਇੰਚੀ ਵਾਲਾ ਆ, 15 ਇੰਚੀ ਪਿਆ।
ਹਾਂ, 10 ਸਪੀਕਰ ਵਾਲਾ,
ਇਹ 'ਚ 10 ਸਪੀਕਰ, ਦੋ ਇਹ 'ਚ ਵੱਡੀਆਂ ਬੇਸਾਂ ਤੇ
10 ਸਪੀਕਰ, ਦੋ ਬੇਸਾਂ ਵਿਦ ਫਿੱਟ ਕਰਕੇ ਆ,
ਵਿੱਚ ਫਿੱਟ ਫੁੱਟ ਕਰਕੇ ਸਾਰਾ ਸੁੱਚਾ ਸੁੱਚਾ ਲਾ ਕੇ,
ਸੋਚ ਲਾ ਕੇ, ਸਾਰਾ ਕੁਝ ਟੂਲ ਬਾਕਸ ਲਾ ਕੇ।
ਟੂਲ ਬਾਕਸ ਲਾ ਕੇ। ਇਹ ਕਿੰਨੇ ਦਾ ਪੈਂਦਾ ਤੁਹਾਡਾ 15 ਇੰਚੀ ਵਾਲਾ?
19,000 ਰੁਪਏ ਦਾ।
19,000 ਰੁਪਏ ਦਾ। ਤੇ ਜਿਹੜਾ ਵਿੱਚ ਫਰਿਸ਼ ਬੁਸ਼ਿੰਗ ਕੀਤੀ ਆ ਵੀਰੇ ਲੈਦਰ ਦੀ ਸਾਰੀ ਸੀਟ ਦੇ ਉੱਤੇ
ਇਹ ਵੀਰੇ 14,000 ਰੁਪਏ ਤੋਂ ਫਿੱਟ ਕਰਕੇ
ਫਿੱਟ ਕਰਕੇ ਸਾਰੀਆਂ ਪਿੱਠ ਪੱਤੀਆਂ ਪੱਤੀਆਂ ਲਾ ਕੇ, ਜਿੱਦਾਂ ਇਹ ਪਿਆ ਬੰਦਾ ਹਨਾ, ਸਾਰਾ ਜਿਵੇਂ ਕਵਰਡ ਪਿਆ।
ਸਾਰਾ ਕੁਛ ਲਾ ਸਾਰਾ। ਹਾਂ ਹਾਂ, ਦੋ ਬੂਫਰ, ਪੰਜ ਸਪੀਕਰ,
ਇਹ 'ਚ ਦੋ ਵੂਫਰ ਸਪੀਕਰ, ਪੰਜ ਸਪੀਕਰ। ਇਹਦਾ ਵੀਰੇ ਕੀ ਸੀ ਨਾ?
14,000 ਰੁਪਏ।
ਇਹ 14,000 ਦਾ। ਤੇ ਜਿਹੜਾ ਉੱਪਰ ਆ ਦੇਖਦੇ ਆ ਵੀਰੇ, ਇਹ 155 ਮੈਗਨੇਟ ਦੇ ਵਿੱਚ, ਇਹ ਪੰਜ ਸਪੀਕਰ ਤੇ ਦੋ ਬੇਸਾਂ ਇਹਦੇ ਵਿੱਚ ਵੀ।
ਇਹ 155 ਮੈਗਨੇਟ ਦੇ ਵਿੱਚ ਪੰਜ ਸਪੀਕਰ। ਹਾਂ,
ਇਹ ਚ ਕੀ ਕੀ ਹੈ ਇਹ ਚ?
ਇਹ ਚ ਮੈਗਨੇਟ ਹੈਵੀ ਹੋ ਜਾਂਦਾ, ਐਂਪ ਹੈਵੀ ਹੋ ਜਾਂਦਾ।
ਓਕੇ, ਇਹਦੇ ਕਿੰਨੇ ਰੁਪਏ?
ਇਹਦਾ 16,000 ਰੁਪਏ।
ਇਹਦਾ 16,000 ਰੁਪਈਆ। ਤੇ ਜਿਹੜੀ ਆਹ ਟੇਪਰ ਪਈ ਆ,
ਟੇਪਰ ਇਹ ਆ ਜਾਂਦੀ 135 ਮੈਗਨੇਟ ਦੇ, ਚਾਰ ਸਪੀਕਰ, ਦੋ ਬੇਸਾਂ।
ਚਾਰ ਸਪੀਕਰ ਉੱਪਰਲੀ ਸਾਈਡ ਨੂੰ ਤੇ ਦੋ ਬੇਸਾਂ।
ਹਾਂ, ਇਹ ਫਰੰਟ ਤੇ ਆ ਜਾਂਦੇ, ਉਹ ਟੇਪਰ ਚ ਆ ਜਾਂਦੇ ਨਾ, ਟੇਪਰ ਵਾਲਾ ਆ ਗਿਆ।
ਹਾਂ, ਟੇਪਰ ਚ ਆ ਜਾਂਦੇ ਹਾਂ।
ਹਾਂ, ਇਹ ਵੀ ਉੱਪਰ ਛੱਤ ਛਤਰੀ ਦੇ।
ਇਹ ਵੀ ਉੱਪਰਲੀ ਸਾਈਡ ਹੀ ਲੱਗਦਾ ਛਤਰੀ ਦੇ, ਇਹ ਵੀ ਛਤਰੀ ਜਮਾ ਨਾਲ ਹੀ ਲੱਗਦਾ ਜਮਾ।
ਹਾਂ ਹਾਂ,
ਨਾਲੇ ਤਾਂ ਟਰੈਕਟਰ ਬੈਕ ਕਰਨਾ ਸੌਖਾ, ਨਾਲੇ ਉੱਦਾਂ ਵੀ ਸੋਹਣਾ ਲੱਗਦਾ ਨਾ, ਜਗ੍ਹਾ ਘੱਟ ਗਈ ਤੇ ਨਾਲੇ ਸੋਹਣਾ ਲੱਗਦਾ ਨਾ ਆਪ ਨੂੰ।
ਬੈਕ ਕਰਨ ਸੌਖਾ ਵਾ, ਜਗ੍ਹਾ ਘੱਟ ਘੇਰਦਾ। ਹਾਂ ਹਾਂ,
ਤੇ ਇਹਦਾ ਕੀ ਸੀਨ ਆ ਵੀਰੇ, ਕਿੰਨੇ ਰੁਪਈਏ ਦੇ?
14,000 ਰੁਪਏ ਦਾ।
ਤੇ ਗਾਰੰਟੀ ਵਾਰੰਟੀ ਦੀ ਗੱਲਬਾਤ ਆਪਾਂ ਕਰਦੇ ਹਾਂ ਤਾਂ ਕਿੰਨੀ ਗਾਰੰਟੀ?
ਗਾਰੰਟੀ ਸਾਲ ਦੀ ਆ, ਸਾਲ ਦੀ, ਸਾਲ ਦੀ।
ਸਾਰੀ ਗਾਰੰਟੀ, ਸਾਰੀ ਗਾਰੰਟੀ ਸਾਲ ਦੀ, ਐਂਪ ਦੀ ਵੀ, ਸਪੀਕਰਾਂ ਦੀ ਵੀ, ਓਕੇ, ਬੂਫਰਾਂ ਦੀ ਵੀ।
ਐਂਪ ਦੀ ਵੀ ਸਾਰੇ
ਇਹ ਸਾਰੇ ਆਪਾਂ ਆਪ ਹੀ ਤਿਆਰ ਕਰਦੇ ਹਾਂ ਹੈਂਡਮੇਡ?
ਆਪ ਹੀ ਤਿਆਰ ਕਰਦੇ, ਆਪ ਹੀ ਆ।
ਓਕੇ, ਜਿਵੇਂ ਮੰਨ ਲਓ ਆਪਾਂ ਗੱਲਬਾਤ ਕਰੀਏ ਆਪਾਂ ਵੀਰੇ 16 ਇੰਚੀ ਜਾਂ 18 ਇੰਚੀ ਵੀਰ ਭਰਾ ਕਈ ਤਿਆਰ ਕਰਵਾ ਲੈਂਦੇ ਨੇ ਆਪਣੇ।
ਉਹ ਕਰਦੇ ਤੇ ਆਰਡਰ ਤੇ ਵੀ ਤਿਆਰ ਕਰ ਦਿੰਦੇ।
ਓਕੇ, ਆਪਾਂ ਆਰਡਰ ਤਿਆਰ ਕਰ ਦਈਦੇ ਆ। ਤੇ ਉਹ ਕਿੰਨੇ ਦਿਨਾਂ ਵਿੱਚ ਤਿਆਰ ਕਰ ਦਾਂਗੇ? 2 ਦਿਨਾਂ, 3 ਦਿਨਾਂ 'ਚ?
2 ਦਿਨਾਂ ਚ ਹੈਂਡਮੇਡ ਮਿਲ ਜੂਗਾ।
ਜਾਣੀ ਕਿ ਹੈਂਡਮੇਡ ਆਪਾਂ ਤੇ ਆਪ ਤਿਆਰ ਕਰਕੇ 2 ਦਿਨਾਂ 'ਚ ਦੇ ਦਾਂਗੇ।
2 ਦਿਨਾਂ ਚ ਦੇ, 2 ਦਿਨਾਂ ਚ ਦੇ ਦਾਂਗੇ।
ਤੇ ਉਹਨਾਂ ਦਾ 16 ਦੇ ਇੰਚੀ ਦਾ, 18 ਇੰਚੀ ਦਾ ਰੇਟ ਰੂਟ ਵੀਰੇ?
ਕੋਈ 19 21 ਦਾ ਫਰਕ ਪੈ ਜਾਂਦਾ, 1000, 2000, 1500।
ਜਾਣੀ ਕਿ 2000 ਦਾ ਸਮ ਸਮ ਮੰਨ ਕੇ ਚੱਲੀਏ।
ਆਹੋ, ਜਿਸ ਹਿਸਾਬ ਨਾਲ ਕਸਟਮਰ ਨੇ ਡਿਮਾਂਡ ਆ, ਫਿਰ ਉਸ ਹਿਸਾਬ ਨਾਲ ਕਰ ਦਿੰਦਾ ਵਾ ਦੇਖ ਕੇ।
ਹਾਂ, ਜਿੰਨੀ ਕੁ ਉਹਨੂੰ ਆਪਦੀ ਬੇਸ ਦੇ ਹਿਸਾਬ ਨਾਲ ਜਿੰਨਾ ਕੁ ਪਤਾ ਚੱਲਦਾ।
ਹਾਂ, ਚੱਲਦਾ ਵਾ।
ਠੀਕ ਹੈ। ਤੇ ਐਂਪ ਵਗੈਰਾ ਜਿਵੇਂ ਆਹ ਦੋ ਆ ਹੋ ਗਏ, ਦੋ ਉਹ ਪਏ ਆ, ਆਹ ਕਿਹੜੇ ਕਿਹੜੇ ਹੋਰ ਕਿਹੜੇ ਆ ਇਹਨਾਂ ਦੇ?
ਇਹ ਆਪਣੇ 10 ਇੰਚੀ ਵਾਲੇ ਹੋ ਗਏ।
ਇਹ 10 ਇੰਚੀ ਵਾਲੇ ਹੋ ਗਏ।
ਹਾਂ
ਓਕੇ, ਤੇ ਜੇ ਕਿਸੇ ਨੇ ਵੀਰੇ ਇਹਨਾਂ ਦੇ ਵਿੱਚ ਹੀ ਮੰਨ ਲਓ ਕਿ ਚਲੋ ਹੁਣ ਮੰਨ ਲਾ ਵੀ ਆਹ 12 ਇੰਚੀ ਵਾਲੇ ਆਹ ਪਏ ਆ ਛੋਟੇ ਵੂਫਰ ਪਏ ਆ, ਜੇ ਇਹ 'ਚ ਵੀ ਆਪਾਂ ਇੱਕ ਅੱਧਾ ਸਪੀਕਰ ਵਧਵਾਉਣਾ ਹੋਵੇ
ਹਾਂ, ਉਹ ਥੱਲੜੇ ਪਾਸੇ ਲੱਗ ਜਾਂਦਾ।
ਉਸ ਨਾਲ ਇਹਦੇ ਵਿੱਚ ਇੰਕਲੂਡ ਹੋਵੇ ਪਰ ਐਂਪ ਦਾ, ਅੱਛਾ ਐਂਪ ਵੀ ਨਾਲ ਪਾਵਰ ਵਾਲਾ ਚਾਹੀਦਾ ਨਾਲ।
ਉਹ ਫਿਰ ਐਂਪ ਵੀ ਹੈਵੀ ਚਾਹੀਦਾ ਨਾ ਫਿਰ। ਐਂਪ ਵੀ ਹੈਵੀ ਚਾਹੀਦਾ, ਹਾਂ, ਪਾਵਰ ਫਿਰ ਉਸ ਹਿਸਾਬ ਨਾਲ ਆਊਟਪੁੱਟ।
ਓਕੇ ਓਕੇ, ਇਹ 'ਚ ਹੁਣ ਹੈਗੇ ਦੋ ਵੂਫਰ ਤੇ ਪੰਜ ਸਪੀਕਰ।
ਦੋ ਬੂਫਰ, ਪੰਜ ਸਪੀਕਰ।
ਇਹ ਹੈਗਾ 14,000 ਦਾ, 14,000 ਦਾ।
14,000 ਰੁਪਏ ਦਾ।
ਆਹ ਹੈਗਾ 16,000 ਦਾ ਤੇ ਆਹ ਇਹ 14 ਦਾ, ਥੱਲੜਾ ਹੈਗਾ 19 ਦਾ।
ਇਹ 16,000 ਰੁਪਏ ਦਾ। 14,000 ਰੁਪਏ ਦਾ। 19,000 ਰੁਪਏ ਦਾ।
ਤੇ ਮੰਨ ਕੇ ਚਲੋ ਵੀ 16 ਜਿਹੜਾ 16 ਇੰਚੀ ਆ ਤਕਰੀਬਨ 21 22 ਦਾ,
19 21 ਦਾ ਫਰਕ ਪੈ ਜਾਂਦਾ ਬਸ।
ਹਾਂ ਮੰਨ ਲਓ 1500 2000 ਰੁਪਏ ਚ ਵੱਧ ਜਾਣਾ। ਜਿਹੜਾ 18 ਇੰਚੀ ਆ ਉਹ ਜਾਣੀ ਕਿ 23 24 25 ਦਾ, 24 25 ਦਾ ਮੰਨ ਕੇ।
ਬਸ ਇੰਨੇ ਕੁ ਦਾ ਪੈ ਜਾਣਾ। ਜੇ ਤਿੰਨ ਬੇਸ ਵਾਲਾ ਚਾਹੀਦਾ ਵਾ, 16 ਸਪੀਕਰ ਵਾਲਾ, ਉਹ ਪੂਰਾ ਸੈੱਟ ਪੈ ਜਾਂਦਾ ਵਾ ਹੈਵੀ ਐਂਪ ਲਾ ਕੇ 30,000 ਰੁਪਏ ਦਾ।
ਹਾਂ, ਉਹ ਜਾਣੀ ਕਿ ਉਹ ਪੂਰਾ ਹੈਵੀ, ਉਹਦੀ ਵੀ ਗਾਰੰਟੀ ਵਾਰੰਟੀ?
30,000 ਰੁਪਏ ਦਾ, ਸਾਰੇ ਦੀ ਗਾਰੰਟੀ ਹੈ, ਫੁੱਲ ਗਾਰੰਟੀ, ਫੁੱਲ ਗਾਰੰਟੀ ਸਾਲ ਦੀ।
ਅੱਛਾ, ਉਹਦੀ ਵੀ ਗਾਰੰਟੀ ਵਾਰੰਟੀ ਸਾਲ ਦੀ, ਸਾਲ ਦੀ ਚੱਲੂ। ਓਕੇ, ਤੇ ਕਾਰਾਂ ਕੂਰਾਂ ਵਾਸਤੇ ਵੀਰੇ
ਕਾਰਾਂ ਵਾਸਤੇ ਪਏ ਆ, ਸਟੀਰੀਓ ਪਏ ਆ, ਐਂਪ ਵਗੈਰਾ ਪਏ ਆ, ਪਏ ਆਪਣੇ।
ਉਹ ਕਿਹੜੇ ਕਿਹੜੇ ਵੀਰੇ ਦਿਖਾਉਂਗੇ ਮਾੜਾ ਜਿਹਾ ਵੀਰੇ, ਉਹ ਵੀ ਸਾਹਮਣੇ ਦਿਖਾ। ਤੇ ਉਹ ਇਹ ਨਾਲ ਵੀਰੇ ਸਟਾਰਟਿੰਗ ਰੇਂਜ ਰੂੰਜ ਵਗੈਰਾ ਸਪੀਕਰ ਸਪੂਕਰ ਲਾ ਕੇ, ਤੇ ਸਪੀਕਰ ਸਪੂਕਰ ਕਿਹੜੇ
1300 ਰੁਪਏ ਤੋਂ ਸਟਾਰਟਿੰਗ ਆ ਵੀਰੇ। ਸਪੀਕਰ ਜਿਹੜੇ ਡਿਮਾਂਡ ਦੇ ਹਿਸਾਬ ਨਾਲ, ਜਿਹੜੀ ਵੀ ਹਾਂ, ਜਿੰਨਾ ਕੁ ਗੁੜ ਪਾਵਾਂ ਉਨਾ ਕੁ ਮਿੱਠਾ।
ਜਿਹੜੇ ਡਿਮਾਂਡ ਆਪਣੇ ਮੇਰੇ ਵਰਗੇ ਜਿਹੜੇ ਵੀ ਡਿਮਾਂਡ ਕਰਨਗੇ ਹਨਾ, ਹਾਂ ਜਿੱਦਾਂ ਨਾ।
ਹਾਂ,
ਤੇ ਇਹਨਾਂ ਦੀ ਵੀ ਕੋਈ ਗਾਰੰਟੀ ਵਾਰੰਟੀ ਵੀਰੇ, ਇਹਨਾਂ ਦੀ ਵੀ ਕੋਈ?
ਗਾਰੰਟੀ ਇਹਨਾਂ ਦੀ 6 ਮਹੀਨੇ ਦੀ ਆ ਜਾਂਦੀ ਤੇ।
ਅੱਛਾ, ਇਹਨਾਂ ਦੀ ਇਹ ਜਾਣੀ 6 ਮਹੀਨੇ ਗਾਰੰਟੀ ਆਉਂਦੀ ਆ।
ਹਾਂ,
ਇਹ ਆਪਾਂ ਕਾਰਾਂ ਵਾਲੇ ਆਪ ਵੀ ਤਿਆਰ ਕਰ ਦਿੰਦੇ ਆ ਜਾਂ ਇਕੱਲਾ ਬਸ ਕੰਪਨੀ ਵਾਲੇ ਫਿੱਟ ਕਰ?
ਨਹੀਂ, ਇਹ ਤਾਂ ਬਣੇ ਬਣਾਏ ਆਉਂਦੇ ਨੇ, ਰੈਡੀਮੇਡ ਹੀ ਆਉਂਦੇ ਨੇ।
ਇਹ ਬਣੇ ਬਣਾਏ ਆਉਂਦੇ ਆ।
ਹਾਂ,
ਜਿਵੇਂ ਆਪਾਂ ਆਪ ਜੇ ਤਿਆਰ ਕਰਾਉਣੇ ਹਨ ਕਾਰਾਂ ਵਾਲੇ,
ਉਹਦਾ ਫਿਰ ਆਹੀ ਆਉਂਦੇ ਸਟੀਰੀਓ ਟਰੈਕਟਰ ਵਾਲੇ, ਹਾਂ, ਇਹੀ ਲੱਗ ਜਾਂਦੇ ਬਸ।
ਉਹ ਤਾਂ ਫਿਰ ਆਹੀ, ਉਹ ਤਾਂ ਆਪਣਾ ਟਰੈਕਟਰਾਂ ਵਾਲੇ ਹੀ ਆਉਂਦਾ ਫਿਰ, ਤਾਂ ਟਰੈਕਟਰਾਂ ਵਾਲੇ ਲੱਗ ਜਾਂਦੇ ਨੇ ਫਿਰ।
ਹਾਂ, ਜ਼ਿਆਦਾਤਰ ਤਾਂ ਇਹ ਗੱਡੀਆਂ ਵਾਲੇ ਤਾਂ ਰੈਡੀਮੇਡ ਹੀ ਆਉਂਦਾ ਹੁੰਦਾ ਵਾ।
ਉਹ 100 ਚੋਂ ਇੱਕ ਬੰਦਾ ਮਸਾਂ ਲਵਾਉਂਦਾ ਹੋਊ, ਦੂਜਾ ਤਾਂ ਹਨਾ।
ਇਹ ਚੱਲਦੇ ਹੀ ਨਹੀਂ ਜਿਹੜੇ ਬਣਵਾਉਂਦੇ ਆ, ਗੱਡੀਆਂ 'ਚ ਨਹੀਂ ਚੱਲਦੇ, ਕੰਪਨੀ ਦੇ ਚੱਲਦੇ ਸਾਰੇ।
ਹਾਂ, ਨਹੀਂ ਤਾਂ ਆਮ ਕੰਪਨੀ ਵਾਲੇ ਚੱਲਦੇ ਆ ਟਰੈਕਟਰਾਂ ਗੱਡੀਆਂ ਵਾਲੇ ਤਾਂ ਹਨਾ, ਗੱਡੀਆਂ ਦੇ ਵਿੱਚ ਤਾਂ।
ਹਾਂ,
ਓਕੇ, ਜਿਵੇਂ ਆਹ ਵੱਡੇ ਵੀਰੇ ਹੋਮ ਮੇਡ ਪਏ ਆ ਜਿਹੜੇ, ਇਹ ਘਰਾਂ ਵਾਸਤੇ ਆ।
ਇਹ ਘਰਾਂ ਵਾਸਤੇ ਆ। ਹਾਂ, 6500 ਰੁਪਏ ਸਟਾਰਟਿੰਗ ਆ।
ਇਹਨਾਂ ਦਾ ਕੀ ਆ ਵੀਰੇ ਸਾਰਾ?
ਆ ਸਿੰਗਲ ਬੂਫਰ ਵਾਲਾ 6500 ਰੁਪਏ ਦਾ।
ਓਕੇ, ਆਹ ਵੀਰੇ ਇਹ 12,500 ਦਾ।
12,500 ਰੁਪਏ ਦਾ।
ਇਸ ਤੋਂ ਉੱਪਰ ਵੀ ਹੈਗਾ ਕੋਈ?
ਬਣਾ ਦੇਈਦੇ ਆ 15 ਇੰਚੀ ਵਾਲਾ।
ਇਸ ਤੋਂ ਉੱਪਰ ਬਣਾ ਦੇ 15 ਇੰਚੀ ਦਾ ਬਣਾ ਕੇ ਦੇ ਦੋਗੇ। ਤੇ ਆਹ ਬੜਾ ਐਂਪ ਜਿਹੜਾ ਖੋਲ ਕੇ ਰੱਖਿਆ ਪਿਆ, ਇਹਦਾ ਵੀਰੇ ਕਿਵੇਂ ਆ?
ਇਹ ਤਾਂ ਇਹਦੇ ਵਿੱਚ ਲੱਗਿਆ ਹੋਇਆ, ਪਾਇਨੀਅਰ ਦੇ ਲੱਗਿਆ ਹੋਇਆ ਵਿੱਚ।
ਅੱਛਾ, ਇਹਦੇ ਵਿੱਚ ਹੀ ਲੱਗਿਆ ਹੋਇਆ। ਅੱਛਾ, ਇਹ ਹੈ ਕਿੰਨੀ ਕਿੰਨੀ ਪਲੇਟ ਵਾਲਾ ਇਹ?
ਇਹ ਚਾਰ ਮੋਸਕਟ ਵਾਲਾ ਵਾ।
ਅੱਛਾ, 4 ਮੌਸਕਟ ਵਾਲਾ।
ਜੇ ਚੱਠਾ ਮੋਸਕਟ ਵਾਲਾ ਚਲੋ ਉਹ ਵੀ ਹੈਗਾ ਆਪਣੇ ਕੋਲ।
ਓਕੇ, ਜਿਹੜਾ ਆਪਣੀ ਜਿਹੜੀ ਰਿਕੁਆਇਰਮੈਂਟ ਆਪਣੇ ਬੂਫਰਾਂ ਦੇ ਹਿਸਾਬ ਨਾਲ ਜਿੰਨੀ ਵੀ ਬੰਦਾ ਚੱਲਦਾ ਚੱਲਦਾ ਜਿੰਨੀ ਕੁ ਹਨਾ, ਜਿੰਨੇ ਕੁ ਬੰਦੇ ਨੇ ਪੈਸੇ ਪੂਸੇ ਲਾਉਣੇ ਆ ਉਹਦੇ ਹਿਸਾਬ ਨਾਲ ਉਹਨਾਂ ਕੁ ਆ ਜਾਂਦਾ ਨਾ।
ਹਾਂ, ਫਿਰ ਤੱਕ। ਹਾਂ ਹਾਂ, ਹੁਣ ਆਹ ਅੱਠਾਂ ਮੋਸਕਟ ਵਾਲੀ ਪਈ ਆ।
ਓਕੇ ਓਕੇ ਓਕੇ, ਇਹ ਆਪਾਂ ਮੰਨ ਲਓ ਟਰੈਕਟਰ ਆਪਣੇ ਕੋਲ ਹੁਣ ਆ ਗਿਆ, ਮੰਨ ਕੇ ਚੱਲ, ਕਿੰਨੀ ਕੁ ਦੇਰ ਚ ਆਪਾਂ ਟਰੈਕਟਰ ਤਿਆਰ ਕਰਕੇ ਦੇ ਦਾਂਗੇ?
ਚਾਰ ਇੱਧਰ ਆ ਗਏ, ਚਾਰ ਇੱਧਰ ਆ ਗਏ। ਇਹ ਹੈਵੀ ਚ ਆ ਗਈ ਆ। 2 ਘੰਟਿਆਂ ਦੇ ਵਿੱਚ ਵਿੱਚ।
2 ਕੁ ਘੰਟੇ ਦੇ ਵਿੱਚ ਟਰੈਕਟਰ ਆਪਾਂ ਤਿਆਰ ਕਰਕੇ ਸਾਰੀ ਫਿਟਿੰਗ ਫੁਟਿੰਗ ਕਰਕੇ ਦੇ ਦਾਂਗੇ।
ਸੈੱਟ ਕਰਕੇ
ਕਿੰਨੇ ਵਜੇ ਵੀਰੇ ਆਪਣੀ ਸ਼ਾਪ ਓਪਨ ਹੋ ਜਾਂਦੀ ਆ?
9 ਵਜੇ 7 ਵਜੇ ਤੱਕ, 7 ਵਜੇ ਤੱਕ।
9 ਵਜੇ ਓਪਨ ਹੋ ਜਾਂਦੀ ਆ ਤੇ ਸ਼ਾਮ ਨੂੰ 7 ਵਜੇ ਤੱਕ ਤੁਸੀਂ ਇੱਥੇ ਰਹਿੰਦੇ ਆ। ਐਗਜ਼ੈਕਟ ਲੋਕੇਸ਼ਨ ਵੀਰੇ ਕੀ ਆ ਆਪਣੀ?
ਰਾਏਕੋਟ ਅੱਡਾ, ਸਿਟੀ ਥਾਣਾ ਨੇੜੇ, ਸਾਹਮਣੇ ਗੁਰਦੁਆਰਾ,
ਓਕੇ, ਦਿਖਾ ਦੇ ਪੁੱਤ ਸਾਹਮਣੇ ਗੁਰਦੁਆਰਾ ਸਾਹਿਬ ਵੀ ਦਿਖਾ ਦੇ ਪੁੱਤ ਸਾਹਮਣੇ। ਰਾਏਕੋਟ ਅੱਡਾ, ਸਾਹਮਣੇ ਸਾਈਡ ਗੁਰਦੁਆਰਾ ਸਾਹਿਬ ਅਜੀਤ ਸਰ।
ਸਾਹਮਣੇ ਗੁਰਦੁਆਰਾ ਜੀਤ ਸਰ,
ਓਕੇ, ਲਧਾਈ ਗਵਾੜ ਵੱਜਦਾ ਨਾ ਇਹ?
ਲਧਾਈ ਦਾ ਗਾੜਾ।
ਹਾਂ, ਗਵਾੜ ਲਧਾਈ ਵਾਲਾ ਗਵਾੜ ਹੀ ਵੱਜਦਾ ਨਾ।
ਹਾਂ ਹਾਂ,
ਰਾਏਕੋਟ ਰੋਡ ਆ ਇਹ ਤੇ ਓਕੇ, ਆ ਗਾਂਹ ਜਾ ਕੇ ਥਾਣਾ ਸਿਟੀ ਆ ਗਿਆ।
ਇਦੋਂ ਗਾਂਹ ਸਿਟੀ ਥਾਣਾ ਆ ਜਾਂਦਾ ਨਾ। ਹਾਂ, ਸਿਟੀ ਥਾਣਾ ਗਾ।
ਓਕੇ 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 ਯਾਰ, ਇੱਕ ਚੀਜ਼ ਆ ਹੋਰ ਵੀ ਆ ਵਿੱਕੀ ਯਾਰ, ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਯਾਰ, ਜਿਹੜੀ ਦੁਕਾਨ ਹੋਵੇ ਨਾ ਸ਼ਹਿਰ ਤੋਂ ਬਾਹਰ ਹੋਵੇ, ਟ੍ਰੈਫਿਕ ਤੋਂ ਬੰਦਾ ਬਹੁਤ ਬਚਦਾ। ਨਾਲੇ ਟਰੈਕਟਰ ਖੜਾਉਣ ਤੇਰੇ ਕੋਲ ਜਗ੍ਹਾ ਬਹੁਤ ਆ ਮੂਹਰੇ।
ਇੱਧਰ ਵੀ ਕਰਨ ਲੱਗੇ ਇੱਕ, ਅਗਲੇ ਸਾਲ ਰੱਬ ਮਿਹਰ ਕਰੇ ਉਧਰ ਵੀ ਕਰਦੇ ਡੀਟੀ ਰੋਡ ਤੇ, ਉਧਰ ਵੀ ਕਰਨੀ, ਉਧਰ ਵੀ ਕਰਨੀ ਹੈ।
ਉਹ ਪਾਲੇ ਜੀਟੀ ਰੋਡ ਤੇ ਵੀ, ਉਹ ਵੀ ਬਾਹਲਾ ਸੌਖਾ ਹੋ ਜੂ, ਕਿਉਂਕਿ ਆਮ ਦੁਕਾਨਾਂ ਨਾ ਜਿੱਥੇ ਮਰਜ਼ੀ ਜਾ ਵੜਾ, ਜਿਹੜੇ ਮਰਜ਼ੀ ਸ਼ਹਿਰ 'ਚ ਜਾ ਵੜਾ, ਟ੍ਰੈਫਿਕ ਦੇ ਵਿੱਚ ਹੁੰਦੀਆਂ ਨੇ।
ਨਹੀਂ, ਆਪਾਂ ਟ੍ਰੈਫਿਕ ਤੋਂ ਬਾਹਰ ਹੀ ਕਰਨੀ ਆ।
ਟਰੈਕਟਰ ਹੀ ਯਾਨੀ ਕਿ ਵੀ ਟਰੈਕਟਰ ਟਰੂਟਰ ਖੜਾਉਣ ਨੂੰ ਜਾਂ ਮੰਨ ਲਓ ਕੋਈ ਗੱਡੀ ਦੇ ਵਿੱਚ ਫਿਟਿੰਗ ਕਰਾਉਣੀ ਹੈ ਯਾਰ, ਬਹੁਤ ਔਖਾ ਹੋ ਜਾਂਦਾ ਨਾ। ਪਰ ਤੇਰੇ ਕੋਲ ਸੁੱਖ ਨਾਲ ਜਗ੍ਹਾ ਬਹੁਤ ਆ, ਗੱਡੀ ਬਹੁਤ ਦੂਰ ਦੂਰ ਚੱਲਦੀ ਆ, ਤੇਰੇ ਕੋਲ ਇੱਥੇ ਜਗ੍ਹਾ ਬਹੁਤ ਮੂਹਰੇ ਪਈ ਆ ਨਾ, ਵਾਧੂ ਜਗ੍ਹਾ ਆ ਨਾ।
ਹਾਂ, ਜਗ੍ਹਾ ਬਥੇਰੀ ਹੈ, ਜਗ੍ਹਾ ਵਾਧੂ ਆ।
ਨਾ ਤਾਂ ਇਹ ਸਿਰਫ ਇਹ ਆ ਵੀ ਇਹ ਐਂਟਰੀ ਆ ਸ਼ਹਿਰ ਦੀ ਇਹ, ਜਿੱਧਰੋਂ ਰਾਏਕੋਟ ਵਾਲੇ ਪਾਸੇ ਆਉਣਾ ਵਾ ਅਗਲੇ ਨੇ, ਬੱਸੀਆਂ ਰਾਏਕੋਟ ਆਉਣਾ, ਬਾਹਲਾ ਬਾਹਲਾ ਸੌਖਾ।
ਹਾਂ, ਉਧਰ ਵੀ ਆਪਾਂ ਉਧਰ ਵੀ ਐਂਟਰ ਜੀ ਕਰਾਂਗੇ
ਹਾਂ, ਉਹ ਵੀ ਐਂਟਰੀ 'ਚ ਆ। ਜੇ ਮੰਨ ਲਓ ਕਿਸੇ ਨੇ ਉਧਰੋਂ ਆਉਣਾ ਵਾ, ਪੁਲ ਲੰਘਿਆ ਉਹ ਮੇਨ ਆ, ਜੇ ਉਹਦਾ ਜੀਟੀ ਰੋਡ ਵਾਲੇ ਪਾਸੇ ਕਰ ਲਈ ਸੁੱਖ ਨਾਲ ਗਾਂਹ ਵਾਲੇ ਸਾਲ ਤਾਂ ਬਾਹਲਾ ਹੀ ਨਜ਼ਾਰਾ ਫਿਰੋਜ਼ਪੁਰ, ਮੋਗਾ ਫਿਰੋਜ਼ਪੁਰ ਰੋਡ ਦੇ ਉੱਤੇ ਦਾ, ਹਨਾ।
ਅਗਲੇ ਸਾਲ, ਅਗਲੇ ਸਾਲ ਕਰ ਦਾਂਗੇ ਇਹ ਵੀ ਕੰਮ।
ਤੇ ਉਦੋਂ ਬਿਨਾਂ ਆਪਣੇ ਹੋਰ ਆਪਾਂ ਕੀ ਕੀ ਕੰਮ ਕਰਦੇ ਆ? ਮੰਨ ਲਓ ਜਿਵੇਂ ਹੁਣ ਆਪਣੇ ਕੋਲ ਆਹ ਚਾਰਜਰ ਵਗੈਰਾ ਰਿਪੇਅਰ ਵਗੈਰਾ।
ਬਸ ਰਿਪੇਅਰ ਦਾ ਆਪਣੇ ਕੋਲ ਸਾਰਾ ਹੀ ਰਿਪੇਅਰ ਵਗੈਰਾ
ਇੱਕ ਹੋਰ ਰਿਪੇਅਰ ਦੀ ਗੱਲ ਆ ਯਾਰ, ਜੇ ਮੰਨ ਲਾ ਵੀਰੇ ਤੇਰੇ ਕੋਲ ਤੇਰਾ ਫਿੱਟ ਕੀਤਾ ਹੋਇਆ ਬੂਫਰ ਨਾ ਆਵੇ, ਕਿਸੇ ਹੋਰ ਦਾ ਆ ਜਾਵੇ, ਉਹ ਵੀ ਰਿਪੇਅਰ ਕਰਕੇ ਦੇ ਦੇਗਾ?
ਸਾਰੇ ਕਰ ਦੇ ਰਿਪੇਅਰ ਆ ਦੇ, ਕਬੈਲਾਂ ਪਾਈਆਂ ਪਈਆਂ ਸਾਰਿਆਂ ਦੀਆਂ।
ਅੱਛਾ, ਜਾਣੀ ਹੋਰਾਂ ਦਾ ਵੀ ਜਿਹੜਾ ਦਾ ਮਰਜ਼ੀ ਬਣਿਆ ਬਣਾਇਆ ਆ ਜਾਵੇ, ਉਹ ਜਿਹੜੇ ਸਾਰਿਆਂ ਦੀ ਆਪਾਂ ਰਿਪੇਅਰ ਕਰਕੇ ਦੇ ਦਾਂਗੇ, ਮਿਹਨਤ ਆਪਦੀ ਲੈ ਲਾਂਗੇ, ਜਿਹੜਾ ਵਿੱਚੋਂ ਸਮਾਨ ਪਿਆ ਹੋਊ, ਹਨਾ।
ਜਿਹੜਾ ਮਰਜੀ, ਜਿਹੜਾ ਮਰਜੀ ਆ ਜੇ, ਰਿਪੇਅਰ ਕਰ ਦਈਦਾ, ਰਿਪੇਅਰ ਮਿਹਨਤ ਲੈ ਲਈ, ਸਮਾਨ ਦੇ ਪੈਸੇ ਲੈ ਲਏ।
ਠੀਕ ਹੈ। ਤੇ ਲਓ ਜੀ, ਆਪਣੇ ਵੀਰ ਨੇ ਬੂਫਰਾਂ ਵਾਲੀ ਦੁਕਾਨ ਸਟਾਰਟ ਕੀਤੀ ਹੋਈ ਆ ਆਪਦੀ। ਟਰੈਕਟਰਾਂ ਦੇ ਬੂਫਰ ਵਗੈਰਾ ਵੀਰ ਲਾਉਂਦਾ, ਸਪੀਕਰ ਵਗੈਰਾ ਲਾਉਂਦਾ, ਚਾਹੇ ਕਾਰਾਂ ਵਾਲੇ ਲਵਾ ਲਓ, ਵੱਡੇ ਬੂਫਰ ਲਾ ਲਓ, ਛੋਟੇ ਬੂਫਰ ਲਾ ਲਓ, 12 ਇੰਚੀ, 15 ਇੰਚੀ, 18 ਇੰਚੀ, ਜਿਹੜੇ ਮਰਜ਼ੀ ਲਵਾ ਲਿਓ। ਵੀਰ ਨੇ ਜਗਰਾਉਂ ਸ਼ਹਿਰ ਦੇ ਵਿੱਚ ਆਪਦੀ ਇਹ ਸ਼ਾਪ ਓਪਨ ਕੀਤੀ ਹੋਈ ਆ 1.5-2 ਸਾਲ ਤੋਂ। ਦੁਬਾਰਾ ਫੇਰ ਲੋਕੇਸ਼ਨ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਜਗਰਾਉਂ ਸ਼ਹਿਰ, ਰਾਏਕੋਟ ਰੋਡ, ਬੱਸੀਆਂ ਰਾਏਕੋਟ ਰੋਡ, ਰਾਏਕੋਟ ਵਾਲਾ ਅੱਡਾ, ਅੱਧੇ ਕਿੱਲੇ ਦੀ ਦੂਰੀ ਦੇ ਉੱਤੇ, ਸਾਹਮਣੀ ਸਾਈਡ ਅਜੀਤ ਸਰ ਗੁਰਦੁਆਰਾ ਸਾਹਿਬ, ਲਧਾਈ ਗਵਾੜ, ਕੋਲ ਹੀ ਸਿਟੀ ਥਾਣਾ ਤੇ ਉਹਦੀ ਸਾਹਮਣੀ ਸਾਈਡ ਆ ਜੀ ਪ੍ਰੀਤ ਇਲੈਕਟ੍ਰੋਨਿਕ ਦੀ ਦੁਕਾਨ ਵੀਰ ਦੀ। ਤੇ ਜਰੂਰ ਵੀਰ ਕੋਲੇ ਵਿਜ਼ਿਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਚੈਨਲ ਉੱਪਰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਓ ਜੀ। ਧੰਨਵਾਦ ਜੀ।